ਲੁਧਿਆਣੇ ਤੋਂ ਸੰਗਤ ਨੇ ਬੁੱਕ ਸਟਾਲ ਵੀ ਲਾਈ ਹੋਈ ਆ, ਧਾਰਮਿਕ ਪੁਸਤਕਾਂ ਤੁਸੀਂ ਦੇਖ ਸਕਦੇ ਹੋ।
ਸਭ ਪੀਰ ਜਾਏ ਸਰੋ ਗਮ ਲਾਏ, ਤਬ ਤਾਕ ਬਾਣੰ ਹਨ ਏਕ ਜਾਣੰ।
ਸਭ ਬੀਰ ਢਾਏ, ਸਰੋ ਗਮ ਚਲਾਏ, ਤਬੈ ਤਾਕ ਬਾਣੰ ਹਨੁ ਤੇ ਜਾਨ, ਤਬੈ ਤਾਕ ਬਾਣੰ ਹਨੁ ਤੇ ਜਾਨ, ਜਬ ਬਾਣ ਲਾਗਿਓ ਤਬੈ ਜਬ ਬਾਣ ਲਾਗਿਓ ਤਬੈ। ਰਣ ਤਿਆਗ ਭਾਗੇ, ਸਭ ਤਰਾਸ ਭਾਗੇ, ਭਈ ਜੀਤ ਮੇਰੀ, ਕਿਰਪਾ ਕਰ ਤੇਰੀ।
ਸਿੰਘ ਜੀ, ਭਾਈ ਬਲਜੀਤ ਸਿੰਘ ਸਮੂਹ ਗੁਰਸਿੱਖ ਯਤਨ ਕਰ ਰਹੇ ਨੇ ਕਿ ਜੋ ਉਹਨਾਂ ਨੇ ਪ੍ਰੋਗਰਾਮ ਉਲੀਕੇ ਹੁੰਦੇ ਸਨ ਉਸ ਅਨੁਸਾਰ ਚੱਲ ਸਕੀਏ। ਆਓ ਜੀ, ਸਨਮਾਨਯੋਗ ਭਾਈ ਸਾਹਿਬ ਜੀ ਨੇ ਅੱਜ ਕੀਰਤਨ ਦਾ ਜਿਹੜਾ ਪ੍ਰਕਰਨ ਰੱਖਿਆ ਉਹ ਗੁਰਸਿੱਖ ਰੱਖਿਆ ਹੈ। ਇੱਕ ਤਾਂ ਜੋ ਆਪਾਂ ਕੀਰਤਨ ਸੁਣਨੇ ਹਾਂ ਉਹਦੀ ਸੰਖੇਪ ਜੀ ਵਿਚਾਰ ਹਰ ਸਾਲ ਆਪਾਂ ਕਰਨੇ ਹਾਂ। ਦੂਸਰਾ, ਭਾਈ ਸਾਹਿਬ ਜੀ ਆਪ ਨਾਲ ਸਾਂਝ ਪਾ ਰਹੇ ਸਨ ਇਤਿਹਾਸ ਦੀ, ਕਿਉਂਕਿ ਸਿੱਖ ਇਤਿਹਾਸ ਨੂੰ ਪੜ੍ਹਨ ਵਾਲੇ ਔਰ ਵਿਚਾਰਨ ਵਾਲਿਆਂ ਨੂੰ ਇਸ ਗੱਲ ਤੋਂ ਭਲੀ ਭਾਂਤ ਜਾਣੂ ਨੇ ਕਿ ਸਾਨੂੰ ਕਦਮ ਕਦਮ ਤੇ ਇਤਿਹਾਸ ਵਿੱਚ ਵਖਰੇਵੇਂ ਤੇ ਮਤਭੇਦ ਨਜ਼ਰ ਆਉਂਦੇ ਨੇ। ਕੋਈ ਕਿਸੇ ਵਿਚਾਰ ਨਾਲ ਸਹਿਮਤ ਹੋ ਜਾਂਦਾ ਹੈ, ਕੋਈ ਕਿਸੇ ਦੇ ਨਾਲ, ਪਰ ਫਿਰ ਵੀ ਆਪਾਂ ਯਤਨ ਕਰਨੇ ਹਾਂ ਜਿਤਨੀ ਕੁ ਸਤਿਗੁਰੂ ਸੋਝੀ ਸੁਮਤ ਬਖਸ਼ਣ, ਆਪਾਂ ਇਤਿਹਾਸ ਨੂੰ ਹਰ ਸਾਲ ਵਾਚਨੇ ਹਾਂ। ਇਸ ਸਾਲ ਵੀ ਸ਼ਹੀਦ ਗੁਰਸਿੱਖ ਗੁਰੂ ਲਾਲ ਸਤਿਗੁਰੂ ਕਿਰਪਾ ਕਰਨ ਆਪਣੇ ਸ਼ਬਦ ਦੀ ਕਲਾ ਵਰਤਾ ਕੇ ਆਪ ਹੀ ਵਿਚਾਰ ਕਰਾ ਲੈਣ। ਪਿਆਰ ਅਦਬ ਸਹਿਤ ਸਾਧ ਸੰਗਤ ਜੀ, ਆਪ ਇਸ ਅਸਥਾਨ ਤੇ ਬੈਠੇ ਹੋ ਚਮਕੌਰ ਸਾਹਿਬ। ਇਸ ਵਕਤ ਦੇਸਾਂ ਪਰਦੇਸਾਂ ਵਿੱਚ ਹਰ ਦੇਸ਼ ਵਿੱਚ ਸੰਗਤ ਬੈਠੀ ਇਸ ਅਸਥਾਨ ਤੋਂ ਇਸ ਸਮਾਗਮ ਨੂੰ ਦੇਖ ਸੁਣ ਰਹੀ ਹੈ। ਗੁਰੂ ਬਖਸ਼ੀ ਫਤਿਹ। ਅਦਬ ਸਹਿਤ ਸਾਰੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸਨਮਾਨਯੋਗ ਭਾਈ ਸਾਹਿਬ ਜੀ ਨੇ ਤਿੰਨ ਸ਼ਬਦਾਂ ਦਾ ਗਾਇਨ ਕੀਤਾ। ਦੋ ਸ਼ਬਦ ਉਹਨਾਂ ਨੇ ਗੁਰਸਿੱਖਾਂ ਨਾਲ ਸੰਬੰਧਿਤ ਜੋ ਸਤਿਗੁਰਾਂ ਨੇ ਉਚਾਰਨ ਕੀਤੇ ਨੇ, ਉਹ ਸ਼ਬਦ ਸਾਨੂੰ ਸਰਵਣ ਕਰਾਏ ਨੇ। ਖਾਸ ਕਰਕੇ ਗੁਣਵੰਤੀ ਸ਼ਬਦ, ਜੋ ਦਿਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਇਹ ਤਿੰਨ ਸ਼ਬਦ ਇਕੱਠੇ ਸੂਹੀ ਰਾਗ ਵਿੱਚ ਸਤਿਗੁਰਾਂ ਨੇ ਦਰਜ ਕੀਤੇ ਨੇ। ਪਹਿਲੇ ਦਾ ਸਰਲੇਖ ਹੈ ਕੁਚੱਜੀ ਔਰ ਦੂਸਰੇ ਦਾ ਸਰਲੇਖ ਹੈ ਸੁਚੱਜੀ। ਕੁਚੱਜੀ ਤੇ ਸੁਚੱਜੀ ਸਰਲੇਖ ਜੋ ਨੇ, ਇਹ ਦੋਨੋਂ ਸ਼ਬਦ ਜਿਹੜੇ ਨੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਉਹਨਾਂ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ। ਉਸ ਤੋਂ।